ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹਾਂ ਇੱਕ ਅੱਜ ਨਵੀਂ ਵੀਡੀਓ। ਜਿਵੇਂ ਕਿ ਤੁਸੀਂ ਥੰਬਨੇਲ ਦੇਖ ਹੀ ਲਿਆ ਕਿ ਜਿਹੜਾ ਉਪਾਅ ਇਹ ਕਰਨਾ, ਉਹ ਕਿਵੇਂ ਕਰਨਾ, ਕਿਹੜੇ ਦਿਨ ਕਰਨਾ, ਕਿਸ ਤਰ੍ਹਾਂ ਕਰਨਾ, ਔਰ ਇਹ ਤੁਹਾਨੂੰ ਅਸੀਂ ਸਾਰਾ ਵੀਡੀਓ ਦੇ ਵਿੱਚ ਦੱਸਾਂਗੇ ਅੱਗੇ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਜ਼ਰੂਰ ਕਰ ਦਿਓ। ਜੇ ਤੁਹਾਨੂੰ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜਾ ਇਹ ਉਪਾਅ ਇਹ ਸੌ ਪਰਸੈਂਟ ਸਹੀ ਹੈ ਜੀ, ਤੇ ਇਹ ਉਪਾਅ ਕਿਵੇਂ ਕਰਨਾ ਆਪਾਂ ਦੱਸਦੇ ਹਾਂ। ਸਭ ਤੋਂ ਪਹਿਲਾਂ ਅਗਰ ਤੁਹਾਡੇ ਘਰ ਦੇ ਵਿੱਚ ਇਹ ਉਪਾਅ ਕਿਸ ਕਿਸ ਚੀਜ਼ਾਂ ਵਾਸਤੇ ਹੈ, ਮੈਂ ਉਹ ਦੱਸ ਦੇਵਾਂ ਤੁਹਾਨੂੰ। ਅਗਰ ਤੁਹਾਡੇ ਘਰ ਦੇ ਵਿੱਚ ਬਹੁਤ ਲੰਬੇ ਸਮੇਂ ਤੋਂ ਬਿਮਾਰੀ ਹੈ, ਜਾਂ ਤੁਹਾਨੂੰ ਲੱਗਦਾ ਹੈ ਕਿ ਕਿਸੇ ਨੇ ਤੁਹਾਡੇ ਉੱਪਰ ਕੁਛ ਕਰ ਕਰਵਾ ਦਿੱਤਾ, ਤੁਸੀਂ ਉਸਦਾ ਨਾਮ ਜਾਣਦੇ ਹੋ, ਜਾਂ ਫਿਰ ਤੁਹਾਡੇ ਘਰ ਦੇ ਵਿੱਚ ਪੈਸੇ ਦੀ ਬਰਕਤ ਨਹੀਂ ਰਹਿੰਦੀ, ਕਈ ਲੋਕਾਂ ਨੂੰ ਲੱਗਦਾ ਕਿ ਸਾਡੇ ਘਰ ਨੂੰ ਨਜ਼ਰ ਲੱਗ ਗਈ ਹੈ, ਜਾਂ ਫਿਰ ਕੋਈ ਕੰਮ ਕਾਜ ਨਹੀਂ ਬਣਦਾ ਆਪਣੇ ਬੱਚਿਆਂ ਦਾ, ਬੱਚੇ ਪੜ੍ਹਾਈ 'ਚ ਕਮਜ਼ੋਰ ਨੇ, ਜਾਂ ਕੋਈ ਕਿਸੇ ਨੂੰ ਜੋਬ ਨਹੀਂ ਮਿਲ ਰਹੀ, ਮਨ ਪਰੇਸ਼ਾਨ ਰਹਿੰਦਾ, ਜਾਂ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਉਹ ਬੰਦਾ ਕੌਣ ਹੈ ਜੋ ਮਤਲਬ ਤੁਹਾਨੂੰ ਸ਼ੱਕ ਹੈ ਪਰ ਨਾਮ ਨਹੀਂ ਪਤਾ, ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰ ਰਿਹਾ ਹੈ, ਤੁਸੀਂ ਉਸ ਚੀਜ਼ ਵਾਸਤੇ ਵੀ ਇਸ ਚੀਜ਼ ਨੂੰ ਵਰਤ ਸਕਦੇ ਹੋ। ਕੋਈ ਲੰਮੇ ਸਮੇਂ ਤੋਂ ਘਰ ਦੇ ਵਿੱਚ ਬਿਮਾਰੀ ਚੱਲਦੀ ਆ ਰਹੀ ਹੈ ਅਤੇ ਮਤਲਬ ਆਪਾਂ ਨੂੰ ਕੋਈ ਬਾਹਰੋਂ ਪ੍ਰੋਬਲਮ ਹੈ, ਲੱਗਦਾ ਕਿ ਇਹ ਕਿਸੇ ਨਾ ਕਿਸੇ ਦਾ ਕਰਿਆ ਕਰਾਇਆ, ਤਾਂ ਇਸ ਆਪਾਂ ਉਪਾਅ ਨੂੰ ਜ਼ਰੂਰ ਕਰ ਸਕਦੇ ਹਾਂ। ਹੁਣ ਇਹ ਉਪਾਅ ਕਦੋਂ ਕਰਨਾ, ਕਿਵੇਂ ਕਰਨਾ ਦੱਸਦੇ ਹਾਂ। ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ ਕਿ ਇੱਕ ਕਾਗਜ਼ ਲੈ ਲੈਣਾ, ਉਹ ਕਾਗਜ਼ ਸਾਫ਼ ਹੋਵੇ ਚਾਹੇ ਲਾਈਨਾਂ ਵਾਲਾ ਹੋਵੇ, ਇਹਦੇ ਵਿੱਚ ਕੋਈ ਗੱਲ ਨਹੀਂ ਹੈਗੀ, ਤੁਸੀਂ ਲੈ ਸਕਦੇ ਹੋ। ਫਿਰ ਤੁਸੀਂ ਕੋਈ ਇੱਕ ਬਲੈਕ ਕਲਰ ਦਾ ਸਕੈਚ ਲੈ ਲੈਣਾ, ਮਾਰਕਰ ਵੀ ਲੈ ਸਕਦੇ ਹੋ। ਇਸ ਤੋਂ ਬਾਅਦ ਜਿਹੜੀ ਇੱਕ ਮੇਨ ਚੀਜ਼ ਜੋ ਤੁਸੀਂ ਕਾਗਜ਼ ਦੇ ਉੱਪਰ ਇੱਕ ਅੱਖਰ ਲਿਖਣਾ ਹੈ, ਇੱਕ ਅੰਕ ਲਿਖਣਾ ਹੈ, ਉਹ ਹੈਗਾ ਦਸ। ਤੁਸੀਂ ਦਸ ਲਿਖਣਾ ਉਸ ਕਾਗਜ਼ ਦੇ ਉੱਪਰ। ਉਸ ਤੋਂ ਬਾਅਦ ਤੁਸੀਂ ਉਸ ਦੇ ਨੀਚੇ ਆਪਣੀ ਕੋਈ ਵੀ ਪ੍ਰੋਬਲਮ ਹੈ, ਕੋਈ ਵੀ ਸਮੱਸਿਆ ਹੈ, ਕੋਈ ਵੀ ਤੁਹਾਨੂੰ ਤਕਲੀਫ ਹੈ, ਤਾਂ ਉਸ ਦੇ ਤੁਸੀਂ ਨੀਚੇ ਲਿਖੋਗੇ। ਲਿਖਣ ਦਾ ਤਰੀਕਾ ਦੇਖੋ ਜੀ ਇਹ ਹੈ, ਅਗਰ ਤੁਹਾਨੂੰ ਪਤਾ ਹੈ ਘਰ ਦੇ ਵਿੱਚ ਕਈ ਵਾਰ ਹੁੰਦਾ ਆਪਾਂ ਨੂੰ ਪ੍ਰੋਪਰ ਵੀ ਪਤਾ ਵੀ ਨਹੀਂ ਹੁੰਦਾ ਵੀ ਆਪਾਂ ਨੂੰ ਕੀ ਤਕਲੀਫ ਹੈ, ਕੀ ਬਿਮਾਰੀ ਹੈ, ਤਾਂ ਤੁਸੀਂ ਵੈਸੇ ਹੀ ਲਿਖ ਸਕਦੇ ਹੋ ਕਿ ਮੈਨੂੰ ਦਰਦ ਹੈ ਸਰੀਰ ਦੇ ਵਿੱਚ ਜਾਂ ਕੁਛ ਵੀ ਹੈ, ਉਹ ਮੇਰੀ ਦੂਰ ਹੋ ਜਾਵੇ। ਜ਼ਿਆਦਾ ਹਰ ਚੀਜ਼ ਨੂੰ ਨਾ ਜ਼ਿਆਦਾ ਡਿਟੇਲ 'ਚ ਨਹੀਂ ਲਿਖਣਾ, ਸਿਰਫ ਦੋ ਚਾਰ ਦੋ ਚਾਰ ਅੱਖਰਾਂ ਦੇ ਵਿੱਚ ਜਾਂ ਇੱਕ ਹੀ ਵਾਕ ਦੇ ਵਿੱਚ ਪੂਰਾ ਕਰ ਦਿਓ।
ਜਾਂ ਤੁਸੀਂ ਲਿ ਉਹਦੇ ਨੀਚੇ ਅਗਰ ਤੁਸੀਂ ਲਿਖਣਾ ਹੈ ਕਿ ਘਰ ਦੇ ਵਿੱਚ ਕੋਈ ਵੀ ਪ੍ਰੋਬਲਮ ਚੱਲ ਰਹੀ ਹੈ ਜਾਂ ਕੋਈ ਤੁਹਾਨੂੰ ਬਾਹਰੋਂ ਪ੍ਰੋਬਲਮ ਹੈ ਅਤੇ ਜਾਂ ਕੋਈ ਬੱਚਾ ਜੋਬ 'ਤੇ ਨਹੀਂ ਲੱਗ ਰਿਹਾ, ਕਿਸ ਜੋਬ ਦੀ ਤਿਆਰੀ ਕਰ ਰਿਹਾ, ਉਸਨੂੰ ਕਿਸ ਚੀਜ਼ ਵਿੱਚ ਸਫਲਤਾ ਚਾਹੀਦੀ ਹੈ, ਕੋਈ ਬੰਦਾ ਤੁਹਾਨੂੰ ਬਾਹਰੋਂ ਪਰੇਸ਼ਾਨ ਕਰ ਰਿਹਾ, ਤੁਸੀਂ ਉਸਦਾ ਨਾਮ ਨਹੀਂ ਜਾਣਦੇ, ਤਾਂ ਤੁਸੀਂ ਤਾਂ ਵੀ ਲਿਖ ਸਕਦੇ ਹੋ ਗੁਪਤ ਦੁਸ਼ਮਣ। ਕਈ ਵਾਰ ਹੁੰਦਾ ਕਿ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਕੌਣ ਬੰਦਾ ਸਾਡੇ 'ਤੇ ਇੱਦਾਂ ਕਰ ਰਿਹਾ, ਕੀ ਨਾਮ ਹੈ, ਕਿਉਂਕਿ ਕਈ ਕੰਮ ਚੀਜ਼ਾਂ ਗੁਪਤੋ ਗੁਪਤ ਚੱਲਦੀਆਂ ਨੇ ਅੰਦਰੋਂ ਅੰਦਰੀ। ਤਾਂ ਤੁਸੀਂ ਗੁਪਤ ਦੁਸ਼ਮਣ ਵੀ ਕਰ ਸਕਦੇ ਹੋ, ਲਿਖ ਸਕਦੇ ਹੋ ਉਹਦੇ ਨੀਚੇ ਦਸ ਨੰਬਰ ਦੇ ਨੀਚੇ, ਪਰ ਜ਼ਿਆਦਾ ਪੈਰੇ ਬਣਾ ਕੇ ਚੀਜ਼ ਨਹੀਂ ਲਿਖਣੀ ਹੈਗੀ। ਜਿਵੇਂ ਕਿ ਆਪਾਂ ਬਹੁਤ ਵੱਡਾ ਲਿਖਣ ਲੱਗ ਜਾਂਦੇ, ਮੈਨੂੰ ਇਹ ਹੈ, ਬਸ ਸਿੰਪਲ ਗੱਲ ਲਿਖੋ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਕਿ ਉਸ ਪੇਜ ਨੂੰ ਫੋਲਡ ਕਰਨਾ ਅਤੇ ਉਸਦੇ ਉੱਤੇ ਬਿਨਾਂ ਬੋਲੇ, ਕਿਸੇ ਨਾਲ ਗੱਲ ਕਰੇ, ਆਪਣੀ ਚੱਕ ਕੇ ਉਹ ਪੇਜ ਜਿਹੜਾ ਆਪਣੇ ਤੁਹਾਡੇ ਘਰ ਦਾ ਅੱਗੇ ਮੇਨ ਗੇਟ ਹੈ, ਉਸਦੇ ਸੈਂਟਰ 'ਚ ਬੈਠ ਜਾਣਾ। ਉਸ ਤੋਂ ਬਾਅਦ ਉੱਥੇ ਤੁਸੀਂ ਉਹ ਜਾਂ ਦਸ ਜੁੱਤੀਆਂ ਉਸ ਪੇਜ ਦੇ ਉੱਪਰ ਜ਼ੋਰ ਨਾਲ ਮਾਰਨੀਆਂ ਨੇ। ਜੁੱਤੀਆਂ ਤੁਸੀਂ ਜ਼ੋਰ ਨਾਲ, ਮੈਂ ਚਮੜੇ ਦੀ ਜੁੱਤੀ ਨੂੰ ਜ਼ਿਆਦਾ ਬੈਸਟ ਮੰਨਦੀ ਹਾਂ ਕਿ ਅਗਰ ਚਮੜੇ ਦੀ ਜੁੱਤੀ ਹੋਵੇ ਘਰ ਦੇ ਵਿੱਚ, ਉਸ ਜੁੱਤੀ ਨੂੰ ਤੁਸੀਂ ਇੰਨੇ ਕੁ ਜ਼ੋਰ ਨਾਲ ਮਾਰਨਾ ਹੈ ਕਿ ਜਿੰਨਾ ਤੁਹਾਡੇ 'ਚ ਜ਼ੋਰ ਹੈ, ਤੁਸੀਂ ਓਨੇ ਪੂਰਾ ਜ਼ੋਰ ਲਾ ਕੇ ਦਸ ਜੁੱਤੀਆਂ ਮਾਰਨੀਆਂ ਨੇ। ਜਿਵੇਂ ਨਾ ਆਪਾਂ ਕਿਸੇ ਚੀਜ਼ ਉੱਪਰ ਗੁੱਸਾ ਕੱਢਦੇ ਹੁੰਦੇ ਹਾਂ, ਉੱਦਾਂ ਪੂਰੇ ਗੁੱਸੇ 'ਚ ਆ ਕੇ ਪੂਰੇ ਜ਼ੋਰ ਨਾਲ ਮਾਰਨੀਆਂ ਨੇ। ਉਸ ਤੋਂ ਬਾਅਦ ਤੁਸੀਂ ਉਹ ਪੇਜ ਚੁੱਕ ਕੇ ਰਸੋਈ 'ਚ ਆ ਜਾਣਾ, ਰਸੋਈ ਦੇ ਵਿੱਚ ਕੋਈ ਪਤੀਲਾ ਲੈ ਲੈਣਾ, ਉਸ ਦੇ ਵਿੱਚ ਰੱਖਣਾ ਅਤੇ ਫਿਰ ਉਸ ਕਾਗਜ਼ ਨੂੰ ਤੁਸੀਂ ਉਸ ਪਤੀਲੇ ਦੇ ਵਿੱਚ ਅੱਗ ਲਾ ਦੇਣੀ ਹੈ ਕਿਸੇ ਤੀਲੀ ਨਾਲ। ਉਹ ਆਪਾਂ ਇੱਦਾਂ ਕਿਉਂ ਕਰਨਾ? ਕਿਉਂਕਿ ਜਦੋਂ ਉਹ ਪਤੀਲਾ, ਮਤਲਬ ਉਹਦੇ ਵਿੱਚ ਉਹ ਕਾਗਜ਼ ਜਲੇ, ਉਸਦਾ ਧੂੰਆਂ ਵੀ ਮੈਂ ਉਸਨੂੰ ਉੱਪਰੋਂ ਢੱਕ ਦਿਓ ਪਤੀਲੇ ਨੂੰ, ਉਸਦਾ ਧੂੰਆਂ ਜਾਂ ਕੋਈ ਨਿੱਕੀ ਮੋਟੀ ਸੁਆਹ ਹੈ ਨਾ ਹੁੰਦੀ ਆ, ਆਪਾਂ ਬਾਅਦ 'ਚ ਹੋ ਜਾਂਦੀ ਆ ਜਲਣ ਤੋਂ ਬਾਅਦ, ਵੀ ਉਹ ਕਿਤੇ ਵਿਖਰੇ ਨਾ ਔਰ ਉੱਡ ਕੇ ਇੱਧਰ ਉੱਧਰ ਨਾ ਜਾਵੇ। ਉਸਦਾ ਕੁਛ ਵੀ ਮਤਲਬ ਉਹਦੇ ਵਿੱਚੋਂ ਨਿਕਲਿਆ ਹੋਇਆ ਆਪਣੇ ਘਰ ਦੇ ਵਿੱਚ ਨਹੀਂ ਰਹਿਣਾ ਚਾਹੀਦਾ। ਉਸ ਤੋਂ ਬਾਅਦ ਜਦੋਂ ਤੁਸੀਂ ਦੇਖੋਗੇ ਦਸ ਕੁ ਮਿੰਟ ਬਾਅਦ ਵੀ ਉਹ ਸ਼ਾਂਤ ਹੋ ਗਈ ਚੀਜ਼ ਵਿੱਚ ਹੈ ਨਾ ਅਤੇ ਜਲ ਗਈ, ਤਾਂ ਉਹਦੇ ਵਿੱਚ ਤੁਸੀਂ ਪਾਣੀ ਪਾ ਲੈਣਾ। ਪਾਣੀ ਤੁਸੀਂ ਰਸੋਈ 'ਚੋਂ ਨਹੀਂ ਪਾਉਣਾ, ਉਸ ਪਤੀਲੇ ਨੂੰ ਬਾਹਰ ਚੱਕ ਕੇ ਲੈ ਜਾਣਾ ਇੱਦਾਂ ਹੀ। ਔਰ ਕਿਸੇ ਨਾਲ ਕੋਈ ਉਸ ਟਾਈਮ ਕੋਈ ਗੱਲਬਾਤ ਨਹੀਂ ਕਰਨੀ ਤੁਸੀਂ ਬਿਨਾਂ ਬੋਲੇ। ਕਿਤੋਂ ਬਾਹਰੋਂ ਦੇਖੋ ਨਲਕਾ ਜਾਂ ਕੋਈ ਟੂਟੀ ਜਾਂ ਕੋਈ ਖਾਲ ਮਿਲੇ ਤੁਹਾਨੂੰ ਕੁਛ ਵੀ ਹੈ ਨਾ, ਤਾਂ ਤੁਸੀਂ ਉਹ ਪਾਣੀ ਬਾਹਰੋਂ ਪਾਉਣਾ। ਉਸ ਤੋਂ ਬਾਅਦ ਇਹ ਪਾਣੀ ਜੋ ਤੁਸੀਂ ਹੈ ਆਪਣੇ ਘਰ ਦੇ ਅੰਦਰ ਤਾਂ ਬਿਲਕੁਲ ਵੀ ਭੁੱਲ ਕੇ ਨਹੀਂ ਡੋਲ੍ਹਣਾ ਹੈਗਾ। ਤੁਸੀਂ ਇਹ ਪਾਣੀ ਕਿਤੇ ਬਾਹਰ ਲਿਜਾ ਕੇ ਡੋਲ੍ਹਣਾ, ਕਿਸੇ ਨਦੀ, ਕਿਸੇ ਨਾਲੇ 'ਚ ਚੱਲਦੇ ਪਾਣੀ 'ਚ ਡੋਲ੍ਹਣਾ ਔਰ ਡੋਲ੍ਹਦੇ ਹੋਏ ਧਿਆਨ ਰੱਖਣਾ ਕਿ ਇਹ ਇਸ ਪਾਣੀ ਦੇ ਸਿੱਟੇ ਤੁਹਾਡੇ ਉੱਪਰ ਨਹੀਂ ਪੈਣੇ ਚਾਹੀਦੇ। ਬਹੁਤ ਹੀ ਸਾਵਧਾਨੀ ਦੇ ਨਾਲ ਇਹ ਪਾਣੀ ਡੋਲ੍ਹਣਾ ਚਾਹੀਦਾ। ਅਤੇ ਆਪਦਾ ਤੁਸੀਂ ਉੱਥੇ ਆਪਣਾ ਪਾਣੀ ਨੂੰ ਡੋਲ੍ਹ ਕੇ ਵਾਪਸ ਘਰੇ ਆ ਜਾਓ ਔਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਲਵੋ। ਦਸ ਮਿੰਟ ਬੈਠ ਕੇ ਜ਼ਰੂਰ ਨਾਮ ਜਪੋ ਔਰ ਇਸ ਨੂੰ ਕਾਰਜ ਕਰਨ ਤੋਂ ਪਹਿਲਾਂ ਵੀ ਨਾਮ ਜਪੋ ਦਸ ਮਿੰਟ ਪਰਮਾਤਮਾ ਦਾ ਨਾਮ ਲੈ ਕੇ। ਔਰ ਜੇ ਵੀਡੀਓ ਚੰਗੀ ਲੱਗੀ, ਪਹਿਲੀ ਗੱਲ ਤਾਂ ਇਹ ਉਪਾਅ ਸੌ ਪਰਸੈਂਟ ਸਹੀ ਹੈ, ਜ਼ਰੂਰ ਹੋਵੇਗਾ ਔਰ ਚਮਤਕਾਰੀ ਹੈ, ਕਾਰਗਰੀ ਹੈ। ਅਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਜ਼ਰੂਰ ਕਰਿਓ ਔਰ ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਹਿ ਕੇ ਆਪਣੀ ਹਾਜ਼ਰੀ ਵੀਰ ਜੀ ਜ਼ਰੂਰ ਲਵਾਇਓ, ਭੈਣ ਜੀ ਜ਼ਰੂਰ ਲਵਾਇਓ। ਅਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਜੇ ਵੀਡੀਓ ਚੰਗੀ ਲੱਗੀ ਤਾਂ ਅਗਰ ਤੁਸੀਂ ਹੋਰ ਵੀਡੀਓ ਸੁਣਨਾ ਚਾਹੁੰਦੇ ਹੋ ਤਾਂ ਸਬਸਕ੍ਰਾਈਬ ਕਰ ਲਿਓ। ਕੋਈ ਰਾਏ ਹੈ, ਕੋਈ ਸਮੱਸਿਆ ਹੈ, ਕੋਈ ਪ੍ਰੋਬਲਮ ਹੈ, ਤੁਸੀਂ ਕਮੈਂਟਾਂ ਦੇ ਵਿੱਚ ਸ਼ੇਅਰ ਕਰ ਸਕਦੇ ਹੋ ਅਤੇ ਉਸ ਦੇ ਉੱਪਰ ਜਿੰਨੀ ਵੀ ਮੈਨੂੰ ਸਮਝ ਆਪਾਂ ਅਗਲੀ ਵੀਡੀਓ ਬਣਾਵਾਂਗੇ। ਅਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰੱਬ ਰਾਖਾ।